ਕੁੰਡੀ ਫਸਦੀ ਪਈ ਆ ਕਈਆਂ ਵੀਰਾਂ ਦੀ, ਕਈ ਜਾਂਦੇ। ਕੋਈ ਚੱਕਰ ਨਹੀਂ ਬਾਈ, ਐਦਾਂ ਦਾ ਕੋਈ ਸੀਨ ਨਹੀਂ ਹੈਗਾ ਵੀ ਚਲੋ ਜੇ ਪੰਜ ਜੋੜੇ ਜਿੰਨੇ ਯਾਰ, ਜੇ ਸੱਤ ਅੱਠ ਬੰਦੇ, ਦਸ ਬੰਦੇ ਵੀ ਸਿਲੈਕਟ ਹੋਣਗੇ ਨਾ, ਤੇ ਦਸਾਂ ਬੰਦਿਆਂ ਨੂੰ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਲਓ ਬਾਬਿਓ, ਰੰਗ ਕਰਨਾ ਸ਼ੁਰੂ ਕਰ ਦਿੱਤਾ, ਠੀਕ ਆ। ਮੈਂ ਕਿਹਾ ਅੱਜ ਕਰ ਦਈਏ ਨਾ, ਦਿਨ ਤਾਂ ਫੇਰ ਉੱਦਾਂ ਬੱਦਲ ਜਿਹੇ ਵਾਲਾ ਹੀ ਹੋ ਗਿਆ। ਤੇ ਦੱਸਿਓ ਮਾੜਾ ਜਿਹਾ ਕਮੈਂਟ ਕਰਕੇ ਕਿੱਦਾਂ ਦਾ ਲੱਗਾ, ਠੀਕ ਆ। ਉਹ ਨਾਲ ਹੀ ਮੈਚ ਕਰਤਾ ਜਿੱਦਾਂ ਉੱਪਰਲੇ ਫੱਟਿਆਂ ਦੇ ਨਾਲ ਦਾ ਜਿਹੜਾ ਰੰਗ ਬਚਿਆ ਸੀ ਨਾ, ਉਹੀ ਮੈਂ ਕਰਨ ਲੱਗ ਪਿਆ। ਪਹਿਲਾਂ ਹੈਗੀਆਂ ਸੀ ਇੱਦਾਂ ਦੀਆਂ ਗਰਿੱਲਾਂ, ਠੀਕ ਆ, ਤੇ ਹੁਣ ਹੋ ਗਈਆਂ ਇੱਦਾਂ ਦੀਆਂ। ਮੇਰੇ ਹਿਸਾਬ ਨਾਲ ਆਹ ਜ਼ਿਆਦਾ ਜੱਚਦਾ ਪਿਆ, ਇੱਕੋ ਜਿਹਾ ਹੋ ਗਿਆ ਨਾ, ਨਾਲ ਮੈਚਿੰਗ ਹੋ ਗਿਆ ਹੁਣ ਗਰੇ ਗਰੇ ਆ ਕੰਮ। ਤੇ ਖੁੱਡੇ ਵੀ ਵਧੀਆ ਲੱਗਣ ਲੱਗ ਪਏ ਆ। ਆਹ ਚੈੱਕ ਕਰੋ ਜਰਾ, ਇੰਨੇ ਕੁ ਰੰਗ ਨਾਲ ਹੀ ਹਜੇ ਬਾਕੀ ਆਪਾਂ ਸਾਰਾ ਹੀ ਕਰ ਦੇਣਾ ਹੁਣੇ, ਥੋੜ੍ਹਾ ਹੀ ਟਾਈਮ ਲੱਗਣਾ ਇਹਨੂੰ, ਜ਼ਿਆਦਾ ਟਾਈਮ ਨਹੀਂ ਲੱਗਣਾ। ਘੰਟੇ ਡੇਢ ਦੇ ਵਿੱਚ ਮੈਂ ਨਿਬੇੜ ਦੇਣਾ ਕੰਮ ਇਹ ਸਾਰਾ ਹੀ, ਜਿੰਨੀਆਂ ਵੀ ਗਰਿੱਲਾਂ ਗੁੱਲਾਂ ਰੰਗ ਕਰਨ ਵਾਲੀਆਂ। ਆਹ ਗੇਟ ਰਹਿ ਜੂਗੇ ਥੱਲੇ ਵਾਲੇ, ਉੱਪਰੋਂ ਉੱਪਰੋਂ ਤਾਂ ਨਿਬੇੜ ਕੇ ਮੈਂ ਥੱਲੇ ਉਤਰ ਆਉਣਾ। ਲਓ ਬਾਬਿਓ, ਮੈਂ ਤੁਹਾਨੂੰ ਕਿਹਾ ਸੀ ਅੱਧੇ ਘੰਟੇ ਘੰਟੇ 'ਚ ਮੈਂ ਕਰ ਦੇਣਾ, ਤੇ ਮੀਂਹ ਆ ਗਿਆ ਸੀਗਾ, ਠੀਕ ਆ। ਕੰਮ ਉੱਥੇ ਦਾ ਉੱਥੇ ਰੁਕਿਆ, ਮੀਂਹ ਹਟ ਗਿਆ ਸੀ, ਉਹ ਫੇਰ ਆ ਗਿਆ, ਫੇਰ ਆ ਗਿਆ, ਭੱਜ ਲੋ ਬਈ। ਆ ਚੰਗੀ ਤਰ੍ਹਾਂ ਨਾ ਪੀਓਪੀ ਬਚੀ ਸੀ ਥੱਲੇ ਜਿਹੜੀ ਜਿਹੜੀ ਲਾਡੀ ਹੁਣੇ ਆਪਣੇ ਪੀਓਪੀ ਕਰਦੇ ਸੀਗੇ, ਤੇ ਆਹ ਲਾ ਕੇ ਨਾ ਚੰਗੀ ਤਰ੍ਹਾਂ ਨਾਲ ਜੋੜਤੀ, ਇੱਥੋਂ ਦੀ ਪਾਣੀ ਜਾਂਦਾ ਸੀ ਅੰਦਰ। ਇੱਥੇ ਰੰਗ ਕਰ ਦਾਂਗੇ ਇਹਦੇ ਉੱਤੇ, ਬਾਅਦ ਚੋਂ ਰੰਗ ਮਾਰ ਦਾਂਗੇ ਇੱਥੇ ਨਾ ਜਿਹੜਾ ਗੰਦਾ ਜਿਹਾ, ਕਿਉਂਕਿ ਇੱਥੇ ਆਹ ਪਰਨਾਲਾ ਰੱਖਿਆ ਹੋਇਆ ਇਹਨੇ, ਇੱਥੋਂ ਸਿੱਧਾ ਹੀ ਪਾਣੀ ਆਹ ਖੁੱਡੇ 'ਚ ਜ਼ਿਆਦਾ ਜਾਂਦਾ ਸੀ। ਆਹ ਪਿੰਨਾ ਲਾ ਕੇ ਮੈਂ ਚੰਗੀ ਤਰ੍ਹਾਂ ਲਿਫਾਫਾ ਐਨ ਕਰਤਾ ਵੀ ਜਿਹੜਾ ਬੂੰਦ ਵੀ ਨਾ ਇੱਥੋਂ ਦੀ ਇਹ 'ਚ ਜਾਵੇ। ਤੇ ਉੱਪਰ ਇਹਦੇ ਆਪਾਂ ਪੀਓਪੀ ਲਾ ਕੇ ਨਾਲ ਜੋੜਤੀ ਆ, ਪੱਥਰ ਬਣ ਗਈ, ਹਜੇ ਹੁਣੇ ਲਾਈ ਸੀ ਹਨਾ। ਤੇ ਹੁਣ ਆਸ ਹੈਗੀ ਆ ਕਿ ਇੱਥੋਂ ਦੀ ਪਾਣੀ ਅੰਦਰ ਨਹੀਂ ਜਾਊਗਾ ਆਪਣਾ। ਇੱਥੋਂ ਹੀ ਗਿੱਲੇ ਹੁੰਦੇ ਸੀ ਆਪਣੇ ਥੱਲੇ ਵਾਲੇ ਖੁੱਡੇ, ਨਹੀਂ ਤਾਂ ਹੋਰ ਕਿਤੋਂ ਨਹੀਂ ਸੀ ਖੁੱਡੇ ਗਿੱਲੇ ਹੁੰਦੇ ਹਨਾ। ਆ ਵੀ ਇਦਾਂ ਹੀ ਇਦਾਂ ਹੀ ਲਾ ਕੇ ਰੋਸ਼ਨਦਾਨਾਂ ਤੇ ਇੱਥੇ ਇਹਨਾਂ ਦੇ ਨਾਲ ਨਾਲ ਪੱਟੀ ਲਾ ਦੇਣੀ ਆਪਾਂ, ਉਧਰ ਵੀ ਤੇ ਇੱਧਰ ਵੀ। ਲੋ ਜੀ ਬਾਬੇ, ਖੁੱਡੇ ਖੱਡੇ ਸਾਫ਼ ਕਰਤੇ ਥੱਲੇ ਵਾਲੇ, ਠੀਕ ਆ। ਤੇ ਮਿੱਟੀ ਪਾਤੀ ਪਤਲੀ ਪਤਲੀ, ਬਿੱਠਾਂ ਬੁੱਠਾਂ ਨਾ ਜੰਮਣਗੀਆਂ ਹਨਾ ਉੱਤੇ, ਤੇ ਵਧੀਆ ਨਾਲੇ ਮਾੜੀ ਮੋਟੀ ਖਾ ਖੂ ਵੀ ਲੈਣਗੇ ਜੇ, ਇਹ ਵੀ ਕੈਲਸ਼ੀਅਮ ਕੁਲਸ਼ੀਅਮ ਦੀ ਘਾਟ ਪੂਰੀ ਕਰ ਦਿੰਦੀ ਆ। ਤੇ ਉਧਰ ਕਬੂਤਰੀਆਂ ਵਾਲੀਆਂ ਵੀ ਬਾਬਾ ਆਪਣਾ ਉਹਦਾ ਫਾਇਦਾ ਹੋ ਗਿਆ, ਕੱਲ ਜਿਹੜੀ ਮਿੱਟੀ ਸੁਕਾ ਕੇ ਮੈਂ ਬਾਲਟੀ ਭਰ ਲਈ ਸੀ ਹਨਾ, ਤੇ ਆਹ ਖੁੱਡੇ 'ਚ ਵੀ ਪਾਤੀ ਜਿਹੜੀਆਂ ਮਾਦੀਆਂ ਆਪਣੀਆਂ ਵੱਡੀਆਂ ਆ, ਤੇ ਇੱਧਰ ਵੀ ਪਾਤੀ, ਠੀਕ ਆ, ਇੱਦਾਂ ਹੀ ਮਿੱਟੀ ਆਪਾਂ ਇਹ 'ਚ ਇਹ ਬਿੱਠਾਂ ਬੁੱਠਾਂ ਚੱਕਣੀਆਂ ਬਾਬੇ ਸੌਖੀਆਂ ਰਹਿੰਦੀਆਂ ਹਨਾ, ਤੇ ਉਦਾਂ ਬਿੱਠਾਂ ਬੁੱਠਾਂ ਥੱਲੇ ਜੰਮ ਜਾਂਦੀਆਂ ਤੇ ਚੱਕ ਨਹੀਂ ਹੁੰਦੀਆਂ। ਤੇ ਇਹ 'ਚ ਵੀ ਆਪਣੀ ਇੱਕ ਹਲਕੀ ਜਿਹੀ ਕਬੂਤਰੀ ਵਿੰਗ ਮਾਰਦੀ ਆ ਹਨਾ, ਮੈਂ ਦੇਖਿਆ। ਤੇ ਆਹ ਖੁੱਡਾ ਸਾਫ਼ ਕਰਦੇ ਆ, ਇਹਦੇ ਅੰਦਰ ਵੀ ਇੱਦਾਂ ਮਿੱਟੀ ਮੁੱਟੀ ਪਾ ਦਿੰਦੇ, ਟੋਕਰੀਆਂ 'ਚ ਵੀ ਮਾੜੀ ਮਾੜੀ ਪਾ ਦਿੰਦੇ ਆ ਤੇ ਥੱਲੇ ਵੀ ਪਾ ਦਿੰਦੇ ਹਨਾ। ਇੱਕ ਵਾਰੀ ਸਾਫ਼ ਕਰਕੇ ਚੰਗੀ ਤਰ੍ਹਾਂ ਸਫਾਈ ਕਰ ਲਈਏ ਪਹਿਲਾਂ, ਕਿਉਂਕਿ ਮੀਂਹ ਪਿਆ ਸੀ, ਗੰਦ ਫੇਰ ਪੈ ਗਿਆ ਚੰਗਾ ਰੱਖ ਕੇ। ਤੇ ਹੁਣ ਉੱਪਰ ਵਾਲੇ ਪਹਿਲਾਂ ਖੁੱਡੇ ਆਪਾਂ ਦੋਨੇ ਸਾਫ਼ ਕਰਕੇ ਆਉਣੇ ਆ, ਖੁੱਡੇ ਸਾਫ਼ ਕਰਕੇ ਤੇ ਫੇਰ ਬਾਬੇ ਆ ਕੇ ਗੱਲਬਾਤ ਕਰਦੇ ਆ, ਤੁਹਾਡੇ ਕਮੈਂਟਾਂ ਦੇ ਜਵਾਬ ਵੀ ਦੇਣੇ ਆ। ਤੇ ਕਮੈਂਟ ਤੁਸੀਂ ਬਹੁਤ ਸੋਹਣੇ ਸੋਹਣੇ ਕਰਦੇ ਆ ਹਨਾ, ਤੇ ਕੱਲ ਵਾਲੀ ਤਾਂ ਤੁਸੀਂ ਬਾਬੇ ਸਿਰਾ ਹੀ ਕਰਾਤਾ ਜਿਹੜੇ ਕੱਲ ਕਮੈਂਟ ਕਰਾਏ ਆ, ਬੜਾ ਸਿਰਾ ਨਾ, ਸ਼ੇਰੋ ਸ਼ਾਇਰੀ ਹਾਸਿਆ ਵੀ ਆ, ਕੋਈ ਹਾਸੇ ਵਾਲੇ ਵੀ ਆਏ ਆ ਤੇ ਕੋਈ ਵਧੀਆ ਵੀ ਆਏ ਹਨਾ, ਬਾਹਲੇ ਘੈਂਟ ਘੈਂਟ ਸਾਰੇ ਹੀ ਵਧੀਆ ਆਏ ਆ, ਕੋਈ ਮਾੜਾ ਨਹੀਂ ਕਮੈਂਟ ਆਇਆ। ਤੇ ਚਲੋ ਬਾਬਿਓ, ਪਹਿਲਾਂ ਉੱਪਰ ਹਨਾ ਪਾ ਲਈਏ ਉਹਨਾਂ ਦੇ ਆ ਕੇ, ਦੂਜਿਆਂ ਦੇ ਖੁੱਡੇ ਸਾਫ਼ ਕਰਕੇ ਮਿੱਟੀ ਪਾ ਦਈਏ ਉੱਪਰਲੇ ਖੁੱਡਿਆਂ। ਲਓ ਬਾਬਿਓ, ਟਾਈਮ ਹੋ ਗਿਆ ਤਿੰਨ ਵਜੇ ਦਾ, ਤੇ ਅੱਜ ਆਪਾਂ ਕੱਖ ਨਹੀਂ ਕੀਤਾ, ਸਿਰਫ ਖੁੱਡੇ ਖੱਡੇ ਸਾਫ਼ ਕੀਤੇ ਹਨਾ।
ਤੇ ਉਹ Kabutar ਬਾਹਰ ਨਿਕਲ ਗਿਆ ਸੀ ਖੁੱਡਾ ਸਾਫ਼ ਕਰਦੇ ਆ, ਇੱਕ ਕਬੂਤਰੀ ਬਾਹਰ ਨਿਕਲ ਗਈ ਆ, ਠੀਕ ਆ। ਤਾਂ ਹੀ ਆਪਾਂ ਅਗਲੇ ਸਾਲ ਹੀ ਬੱਚੇ ਉਡਾਉਣ ਨੂੰ ਜਿਹੜੇ ਹੁਣ ਕਢਾਉਣੇ ਆ ਨਾ ਆਪਾਂ ਉਹੋ ਹੀ ਬੱਚੇ ਛੱਡਣੇ ਆ। ਜਿਹੜੇ ਤਾਂ ਪੁਰਾਣੇ Kabutar ਜਿੰਨੇ ਵੀ ਬਚੇ ਆਪਾਂ ਉਹ ਉਡਾਣੇ ਨਹੀਂ ਹੈਗੇ, ਕਿਉਂਕਿ ਜਦੋਂ ਖੁੱਡੇ ਬਣਦੇ ਸੀ ਨਾ ਵਿੱਚੋਂ ਅੱਧੇ Kabutar ਤਾਂ ਆਪਣੇ ਕੋਲ ਢਾਂਗੀ ਲਾਈ ਨਹੀਂ ਲਾ ਹੀ ਨਹੀਂ ਹੋਏ ਸੀ ਨਾ ਬੱਚੇ, ਤੇ ਉਹ ਖਰਾਬ ਕਰਦੇ। ਹੁਣ ਕਬੂਤਰੀ ਬਾਹਲੀ ਚੰਗੀ ਆ ਬਾਈ, ਠੀਕ ਆ। ਉਹ ਜਿਹੜੀ ਆਪਣਾ ਡੱਬਾ ਆਪਣਾ ਜਾਂ ਇੱਕ ਡੰਡੀਆਂ ਪਿੰਡ ਉਹ ਉਧਰ ਛੱਡੀ ਸੀ ਆਪਾਂ ਪਹਿਲੀ ਬਾਜੀ ਜਿਹੜੀ ਦੂਸਰ ਦੇ ਵਿੱਚ ਆਪਣੀ ਬੈਠੀ ਨਹੀਂ ਸੀ ਹਨਾ, ਉਹਦੀ ਭੈਣ ਆ ਸਗੀ, ਜ਼ੋਰ ਜ਼ੋਰ ਮਾਰ ਕੇ ਆ ਕੇ ਉਹ ਟੈਂਕੀ ਤੇ ਕਦੀ ਆਹ ਟੈਂਕੀ ਤੇ ਕਦੀ ਉਹ ਟੈਂਕੀ ਤੇ ਜਾਈ ਜਾਂਦੀ ਆ, ਠੀਕ ਆ। ਇਹ ਟਾਂਗੀ ਤੇ ਵੈਸੇ ਲੱਗੀ ਸੀਗੀ, ਤੇ ਕਿਉਂਕਿ ਟਾਂਗੀ ਨਾ ਇੱਕ ਤਾਂ ਉੱਦਾਂ ਹੀ ਖਰਾਬ ਜੀ ਹੋਈ ਆ, ਇਹਦਾ ਰੰਗ ਰੁੰਗ ਉੜ ਗਿਆ ਆ। ਪਹਿਲਾਂ ਇਹ ਗੂੜੀ ਸੰਤਰੀ ਤੇ ਲੱਗੇ ਸੀ ਤਾਂ ਕਰਕੇ ਬੱਚੇ ਖਰਾਬ ਹੋਣ ਡੇ ਹਨਾ। ਹੁਣ ਆਪਾਂ ਕੱਢਣੇ ਨਹੀਂ ਹੈਗੇ ਤੇ ਕਬੂਤਰੀ ਉਹਦਾ ਰੋਕ ਲਾਂਗੇ, ਕੋਈ ਚੱਕਰ ਨਹੀਂ। ਟਾਂਗੀ ਨੂੰ ਹੁੰਦੀ ਆ ਪਰ ਬਹਿੰਦੀ ਨਹੀਂ, ਆਹ ਦੋਨਾਂ ਟੈਂਕੀਆਂ ਦੇ ਵਹੀ ਜਾਂਦੀ ਇੱਥੇ। ਤੇ ਕਬੂਤਰੀ ਬਾਹਲੀ ਚੰਗੀ ਆ ਬਾਈ ਹਨਾ, ਜੇ ਜਿੰਨਾ ਕਹਿ ਲਓ ਉਨਾ ਹੀ ਝੂਠ ਆ ਵੀ ਜਿੰਨੀ ਇਹ ਉੱਡੀ ਹੋਈ ਆ ਕਬੂਤਰੀ। ਤੇ ਕੋਈ ਗੱਲ ਨਹੀਂ, ਦੇਖਦੇ ਆਂ ਇਹਦਾ ਕੀ ਹਿਸਾਬ ਕਿਤਾਬ ਆ ਨਾ ਛਤਰੀ ਦਾ। ਆਪਾਂ ਪਹਿਲਾਂ ਛਤਰੀ ਬਣਾਈਏ, ਨਹੀਂ ਤਾਂ ਹੋਰ ਵੀ Kabutar ਆਪਣੇ ਕੰਮ ਖਰਾਬ ਹੋ ਜਾਣਾ, ਕਿਉਂਕਿ ਛਤਰੀਆਂ ਦੇ ਕੱਪੜਾ ਬਿਲਕੁਲ ਚਿ- ਹੋਰ ਹੀ ਤਰ੍ਹਾਂ ਥੱਬੜ ਜਿਹਾ ਹੋ ਗਿਆ ਆ, ਤੇ ਨਹੀਂ ਤਾਂ ਗੂੜੀਆਂ ਸੰਤਰੀ ਰੰਗ ਦੀਆਂ ਛਤਰੀਆਂ ਸੀ ਇਹ। ਇੱਥੇ ਕਿੱਥੇ ਬਹਿਣਾ, ਹੁਣ ਛਤਰੀਆਂ ਨਵੀਆਂ ਲਿਆ ਕੇ ਫੇਰ ਹੀ ਬੱਚੇ ਲਾਵਾਂਗੇ ਟਾਂਗੀ ਤੇ ਹੁਣ। ਹਾਂਜੀ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਲੋ ਬਾਬਿਓ, ਕਰੀਏ ਵੀਡੀਓ ਸ਼ੁਰੂ। ਅੱਜ ਫਿਰ ਲੇਟ ਹੋ ਗਏ, ਤੇ ਲੇਟ ਕਾਹਦੇ ਹੋ ਗਏ ਯਾਰ, ਅੱਜ ਮੀਂਹ ਨਹੀਂ ਹਟਿਆ, ਠੀਕ ਆ, ਨਾ ਸਵੇਰ ਦੀ ਲਾਈਟ ਆਈ ਆ, ਠੀਕ ਆ, ਲਾਈਟ ਵੀ ਗਈ ਹੋਈ ਆ। ਰਾਤ ਦੀ ਮੇਰੇ ਖਿਆਲ ਨਾਲ ਦਸ ਕੁ ਵਜੇ ਦੀ ਲਾਈਟ ਗਈ ਆ, ਹਜੇ ਤੱਕ ਨਹੀਂ ਆਈ, ਠੀਕ ਆ। ਹੁਣ ਤਾਂ ਇਨਵੇਟਰ ਵੀ ਟਿਊ ਟਿਊ ਕਰਨ ਲੱਗ ਪਏ ਆ। ਤੇ ਜਿਹੜੇ ਇੱਦਾਂ ਦੋ ਨਿਕਲੇ ਆ, ਇਹ ਵੀ ਚਲੋ ਫੜ ਲਾਂਗੇ, ਕੋਈ ਚੱਕਰ ਨਹੀਂ। ਵੱਡਾ Kabutar ਇਹ ਤਾਂ ਨਿਕਲਦਾ ਹੀ ਨਿਕਲਦਾ ਨਾ, ਬੜੀ ਵਾਰੀ ਨਿਕਲ ਚੁੱਕਿਆ ਖੁੱਡੇ ਦੇ ਵਿੱਚੋਂ। ਇਹ ਜਿਹੜਾ ਤਾਰ ਮਾਰ 'ਚ ਹੀ ਬੈਠਾ ਹੁੰਦਾ ਵੀ ਕਦੋਂ ਨਿਕਲਾਂ, ਕਦੋਂ ਖੁੱਡਾ ਖੁੱਲ੍ਹਾ ਮੈਨੂੰ ਮਿਲੇ ਤੇ ਨਿਕਲ ਜਾ। ਤੇ ਉਹ ਵੀ ਤੁਹਾਨੂੰ ਮੈਂ ਦਿਖਾਉਣਾ, ਉੱਪਰ ਸਫਾਈ ਸਫੂਈ ਚੰਗੀ ਤਰ੍ਹਾਂ ਕੀਤੀ, ਠੀਕ ਆ, ਮਿੱਟੀ ਮੁੱਟੀ ਪਾ ਕੇ ਬਿੱਠਾਂ ਬੁੱਠਾਂ ਬਿਲਕੁਲ ਸਾਫ਼ ਸਫਾਈ ਕਰਕੇ। ਤੇ ਉਹ ਪਿੱਛੇ ਜਿਹੜੇ ਆਪਾਂ ਪਾਣੀ ਪੈਂਦਾ ਸੀਗਾ ਨਾਲ ਨਾਲ ਦੀ ਹਨਾ ਪਰਨਾਲਿਆਂ ਦੇ, ਉਹ ਵੀ ਨਾਲ ਨਾਲ ਮੈਂ ਪੱਟੀ ਭਰ ਦਿੱਤੀ ਆ, ਉੱਥੇ ਪੀਓਪੀ ਭਰੀ ਆ ਹਨਾ, ਜਿਹੜਾ ਵਾਈਟ ਸੀਮਿੰਟ ਅੱਗੋਂ ਹੁੰਦੀ ਨਾ ਇੱਕ ਪੀਓਪੀ, ਉਹ ਭਰੀ ਆ। ਉਹ ਨਾਲ ਹੀ ਮੀਂਹ ਦੇ ਵਿੱਚ ਹੀ ਹਾਰਡ ਹੋਈ ਜਾਂਦੀ, ਲਾਉਂਦਿਆਂ ਸਾਰੀ ਪੰਜ ਦਸ ਮਿੰਟ ਵਿੱਚ ਹੀ ਹਾਰਡ ਹੋ ਜਾਂਦੀ ਹੈ ਨਾ। ਹੁਣ ਜੇ ਉਹਦੇ ਨਾਲ ਨਾਲ ਤਰੇੜ ਨਾ ਮਾਰੇ ਉਹ ਰੰਗ ਦੇ ਨਾਲ ਨਾਲ, ਫੇਰ ਤਾਂ ਬਾਈ ਆਪਣਾ ਕੰਮ ਸੂਤ ਆ, ਉੱਥੋਂ ਦੀ ਪਾਣੀ ਨਹੀਂ ਜਾਇਆ ਕਰੂਗਾ ਹੁਣ ਅੰਦਰ ਬਾਈ, ਠੀਕ ਆ। ਪਹਿਲਾਂ ਵੀ ਦਿਖਾਤਾ, ਐ ਹਾਰਡ ਹੋ ਗਿਆ ਤੇ ਬਸ ਇੱਦਾਂ ਤਰੇੜ ਨਾ ਮਾਰੇ। ਜੇ ਤਰੇੜ ਮਾਰ ਗਈ ਫੇਰ ਕੰਮ ਖਰਾਬ ਆ, ਨਹੀਂ ਤਾਂ ਕੰਮ ਸੈੱਟ ਆ, ਪਾਣੀ ਨਹੀਂ ਵਿੱਚ ਪਊਗਾ। ਲਿਫਾਫੇ ਮੈਂ ਵਿੱਚੇ ਹੀ ਦੇ ਦਿੱਤੇ ਆ, ਲਿਫਾਫੇ ਵਿੱਚ ਦੇ ਕੇ ਉੱਤੇ ਪੱਟੀ ਪਾਤੀ ਕਿ ਪਾਣੀ ਨਾ ਨਿਕਲੂਗਾ। ਸਾਰੇ ਪਾਸੇ ਇੱਦਾਂ ਹੀ ਕਰਤਾ ਆਪਾਂ ਤਿੰਨਾਂ ਤੇ। ਤੇ ਉਧਰ ਲਿਫਾਫਾ ਲਾਉਣਾ, ਟਰੇ ਤੋੜਤੀ ਮੈਂ, ਲਾ ਲੂ ਦਿੱਤੀ ਆ, ਸਾਰਾ ਖੁੱਡਾ ਖੱਡਾ ਭੰਨ ਭੁੰਨ ਦੇਣਾ, ਇੱਥੋਂ ਸਫਾਈ ਕਰਨੀ ਆਪਾਂ। ਚੱਲ ਇੱਥੋਂ ਬਾਬਿਓ ਐਨ ਸਫਾਈ ਕਰਕੇ ਮਿੱਟੀ ਪਾ ਕੇ ਸੁਕਾਤਾ ਕੰਮ ਹਨਾ, ਐਨ ਡਰਾਈ ਹੋ ਗਏ ਖੁੱਡੇ, ਮਤਲਬ ਸੁੱਕੇ ਆ ਬਿਲਕੁਲ। ਇੱਦਾਂ ਹੀ ਇਹ ਵੀ ਤੇ ਇੱਦਾਂ ਹੀ ਬਾਈ ਆ ਵੀ।
ਹੁਣ ਕੋਈ ਵੀ ਖੁੱਡਿਆਂ 'ਚ ਆਪਣੇ ਗੰਦ ਹੈ ਨਹੀਂ, ਸਾਰੇ ਖੁੱਡੇ ਤਕਰੀਬਨ ਹੀ ਸਾਫ਼ ਕਰਤੇ ਆ ਮਿੱਟੀ ਮੁੱਟੀ ਪਾ ਕੇ। ਤੇ ਜਿਹੜੇ Kabutar ਬਾਈ ਪਾਣੀ ਵਾਲੀਆਂ ਬਿੱਠਾਂ ਬੁੱਠਾਂ ਮਾਰਦੇ ਆ, ਉਹਦਾ ਵੀ ਹੱਲ ਦੱਸੂਗਾ। ਜਿੱਦਾਂ ਹੁਣ ਆਹ Kabutar ਨੇ ਪੀਲੀ ਬਿੱਠ ਮਾਰੀ ਹੋਈ ਆ, ਪਰ ਨਾਲ ਪਾਣੀ ਆ ਹਨਾ, ਤੇ ਹਾਰਡ ਚਾਹੀਦੀ ਬਿੱਠ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਕੋਈ ਚੱਕਰ ਨਹੀਂ, ਪਾਉਂਦੇ ਆ ਤੇ ਤੁਹਾਨੂੰ ਵੀ ਦੱਸਦੇ ਆ ਕੀ ਪਾਉਣਾ ਇਹਨਾਂ ਦੇ, ਠੀਕ ਆ। ਕਣਕ ਵੀ ਹੈ ਨਹੀਂ ਆਪਣੇ ਕੋਲ ਧੋਤੀ ਹੋਈ, ਠੀਕ ਆ, ਉਹਦਾ ਵੀ ਕੋਈ ਨਾ ਕੋਈ ਹੱਲ ਕਰਨਾ ਪੈਣਾ। ਹੁਣ ਕਣਕ ਦੇਖਦੇ ਆ ਮਾੜੀ ਜਿਹੀ ਧੋ ਕੇ ਸਲਾਬੀ ਜੀ ਪਾਵਾਂਗੇ, ਨਾ ਹੋਇਆ ਤੇ ਹਨਾ ਧੋਣੀ ਪੈਣੀ ਆ, ਇੱਦਾਂ ਪਾਉਣੀ ਨਹੀਂ ਆਪਾਂ। ਆ ਵੀ Kabutar ਥੋੜੀ ਜਿਹੀ ਪਾਣੀ ਪੂਣੀ ਵਾਲੀਆਂ ਬਿੱਠਾਂ ਜਿਹੀਆਂ ਮਾਰਦੇ ਆ, ਇਹਨਾਂ ਦਾ ਵੀ ਇਲਾਜ ਕਰ ਦਿੰਦੇ ਆ। ਪਾਣੀ ਵਾਲੀਆਂ ਬਿੱਠਾਂ ਬਾਈ ਕਈ ਰੀਜ਼ਨ ਹੁੰਦੇ, ਜਿੱਦਾਂ ਹੁਣ ਆਪਾਂ ਛੋਲੇ ਛੂਲੇ ਨਾਲ ਸੋਇਆਬੀਨ ਦੀ ਦਾਲ ਥੋੜੇ ਦਿਨ ਪਾਈ ਆ ਵੀ Kabutar ਤਕੜੇ ਹੋ ਜਾਣਗੇ, ਜਿੱਦਾਂ ਕਮਜ਼ੋਰ ਜਿਹੇ ਹੋਏ ਸੀ ਨਾ Kabutar ਬਿਮਾਰੀ ਚੋਂ ਨਿਕਲ ਕੇ, ਤੇ ਉਹਦੇ ਕਰਕੇ ਵੀ ਪਾਣੀ ਵਾਲੀਆਂ ਬਿੱਠਾਂ ਮਾਰਦੇ। ਇੱਕ ਮਲਾਪ ਆ ਨਾ, ਜਿੱਦਾਂ ਮਲੱਪ ਹੋਣ ਤਾਂ ਵੀ ਪਾਣੀ ਵਾਲੀਆਂ ਬਿੱਠਾਂ ਬਾਈ ਨਹੀਂ ਮਾਰਨੋਂ ਹਟਦੇ Kabutar, ਜੇ ਮਲੱਪ ਜ਼ਿਆਦਾ ਹੋਣ ਪੋਟੇ 'ਚ, ਇਹਨਾਂ ਦੇ ਹੈਗੇ ਆ ਬਾਈ, ਠੀਕ ਆ। ਤੇ ਉਹ ਛੋਲੇ ਜ਼ਿਆਦਾ ਖਾਂਦੇ, ਜਿੱਦਾਂ ਆਪਾਂ ਛੋਲੇ ਛੂਲੇ ਪਾਉਂਦੇ ਆ ਤਾਂ ਪਾਣੀ ਜ਼ਿਆਦਾ ਪੀਂਦੇ Kabutar, ਉਹਦੇ ਕਰਕੇ ਵੀ ਬਿੱਠਾਂ ਮਾਰ ਦਿੰਦੇ ਹੁੰਦੇ ਆ। ਬਾਕੀ ਆ ਜਿੰਨੇ ਨੱਕ ਤੋਂ ਪਰ ਪੱਟ ਕੇ ਬੈਠੇ ਆ ਸਾਰੇ ਕਬੂਤਰਾਂ 'ਚ ਬਾਈ ਫੁੱਲ ਮਲਾਪਿਆ, ਥੱਲਿਓ ਗੋਲ ਨੇ ਪਰ ਮਲਾਪਿਆ, ਉਹੀ ਰੀਜ਼ਨ ਕਰਕੇ ਮੂੰਹ ਤੋਂ ਪਰ ਪੱਟਦੇ ਇਦਾਂ, ਠੀਕ ਆ। ਸਾਰੇ ਕਬੂਤਰਾਂ 'ਚ ਏ ਟੂ ਜ਼ੈਡ ਜਿੰਨੇ ਕੋਠੇ ਤੇ ਆਪਣੇ Kabutar ਆ ਨਾ, ਸਾਰਿਆਂ ਦੇ ਮਲੱਪ ਹੈਗੇ ਆ। ਬਾਬੇ ਪਹਿਲਾਂ ਕਣਕ ਧੋਈਏ, ਠੀਕ ਆ। ਸੀਮਟ ਲਿਆਇਆ ਮੈਂ, ਸੀਮਟ ਵੀ ਚਾਹੀਦਾ ਆਪਾਂ ਨੂੰ ਇੱਥੇ ਪਾਉਣਾ ਆ। ਤੇ ਦਾਣੇ ਧੋ ਕੇ ਸੁਕਾਈਏ, ਜੇ ਸੁੱਕਦੇ ਜਿੰਨੇ ਕੁ ਸੁੱਕੂਗੇ ਉਸ ਹਿਸਾਬ ਨਾਲ ਫਿਰ ਦਾਣੇ ਪਾ ਦਾਂਗੇ। ਹੁਣ ਇੱਦਾਂ ਤਾਂ ਪਾਉਣੋਂ ਰਹੇ, ਕਿਉਂਕਿ ਇੱਦਾਂ ਵਿੱਚ ਸਿੱਟੀ ਸੁੱਟੀ ਜੀ ਬਹੁਤ ਆ, ਪਾਉਣੀ ਨਹੀਂ। ਇੱਕ ਸੁੰਡੀ ਸੰਡੀ ਵੀ ਦਾਣਿਆਂ ਨੂੰ ਲੱਗੀ ਹੋਈ ਆ ਨਾ, ਉਹ ਵੀ ਚੰਗੀ ਤਰ੍ਹਾਂ ਮੈਂ ਧੋ ਕੇ, ਅੱਬਲ ਤੇ ਉਹਦਾ ਦਾਣੇ ਖਾਦੇ ਨਹੀਂ ਹੈਗੇ, ਵਿੱਚ ਸੁੰਡੀ ਪਈ ਸੀ, ਆਪਾਂ ਨਾਲ ਹੀ ਦਵਾਈ ਰੱਖਤੀ ਹੈ ਨਾ। ਹਜੇ ਦਾਣੇ ਨੂੰ ਕਿਸੇ ਨੂੰ ਵੀ ਮੂੰਹ ਨਹੀਂ ਮਾਰਿਆ, ਪਰ ਮਰ ਗਈ ਆ, ਪਰ ਮਰੀ ਤਾਂ ਵਿੱਚ ਹੀ ਆ ਨਾ, ਕਿਤੇ ਖਾਈ ਨਾ ਜਾਣ Kabutar, ਬਿਮਾਰ ਹੋਊਗੇ। ਚਲੋ ਬਾਬੇ ਪਹਿਲਾਂ ਕਣਕ ਧੋਈਏ। ਕਬੂਤਰੀ ਫੇਰ ਉੱਡ ਆਈ ਉੱਥੋਂ, ਤੇ ਬਹਿੰਦੀ ਨਹੀਂ, ਢਾਂਗੀ ਨੂੰ ਆਉਂਦੀ ਆ, ਡਰ ਕੇ ਫੇਰ ਉੱਡ ਜਾਂਦੀ ਆ, ਕਿਉਂਕਿ ਢਾਂਗੀ ਤੋਂ ਖਰਾਬ ਜੀ ਹੋ ਗਈ ਆ ਹਨਾ। ਢਾਂਗੀਆਂ ਹੁਣ ਬਣਾ ਲਈਏ ਇੱਕ ਦੋ ਦਿਨ ਦੇ ਵਿੱਚ ਵਿੱਚ, ਨਹੀਂ ਤਾਂ ਮੈਂ ਸ਼ੀਲੇ ਕੋ ਦੇਦਾ ਇੱਕ ਢਾਂਗੀ ਆਪਣੀ, ਉਹਦੇ ਕੋਲ ਪਈ ਸੀਗੀ ਉਹ, ਜੇ ਉਹਨੇ, ਪਰ ਉਹਨੇ ਵੀ ਢਾਂਗੀ ਤੇ ਮੈਨੂੰ ਲੱਗਦਾ ਉਸੇ ਢਾਂਗੀ ਤੇ Kabutar ਲਾਏ ਆ। ਮੈਂ ਪੁੱਛੂੰਗਾ ਉਹਨੂੰ, ਜੇ ਤਾਂ ਉਹਨੇ ਨਾਲ ਆਏ ਹੋਏ ਫਿਰ ਆਪਣੀ ਇੱਕ ਛਤਰੀ ਨਵੀਂ ਉਹਦੇ ਕੋਲ ਪਈ ਆ, ਉਹ ਕੱਪੜਾ ਲਿਆ ਕੇ ਇਹਦੇ ਉੱਤੇ ਲਾ ਲੈਂਦੇ ਆ ਫਿਲਹਾਲ ਲਈ। ਆ ਆ ਗਈ ਬਾਬਿਓ, ਦੇਖੋ ਹੁਣ ਬਹਿੰਦੀ ਕਿ ਨਹੀਂ ਬਹਿੰਦੀ। ਆਹ ਜੰਗਲੀ ਵੀ ਕੰਮ ਖਰਾਬ ਕਰਦੇ ਨਾ, ਦੇਖੋ ਫੇਰ ਜੰਗਲੀ ਆ ਆ ਕੇ ਬਹਿੰਦੇ ਕੋਠਿਆਂ ਤੇ, ਇਹ ਬਹੁਤ ਕੰਮ ਖਰਾਬ ਹੁੰਦਾ। ਤੇ ਮੀਂਹ ਵੀ ਆ ਗਿਆ ਤੇ ਮੈਂ ਕਣਕ ਵੀ ਧੋਤੀ ਆ, ਤੇ ਮੀਂਹ ਫੇਰ ਸ਼ੁਰੂ ਹੋ ਗਿਆ। ਹਾਂਜੀ ਬਾਬਿਓ, ਕੀ ਹਾਲ ਚਾਲ ਆ ਵੀ? ਲਓ ਬਾਬਿਓ ਫੇਰ ਸ਼ੁਰੂ ਕਰੀਏ ਹਨਾ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਪਿਓ ਧੀ ਦਾ ਜੋੜਾ ਆਪਾਂ ਲਾ ਸਕਦੇ? ਬਾਈ ਲਾ ਸਕਦੇ ਆ, ਬਾਹਲੇ ਬੱਚੇ ਨਾ ਕਢਾਇਓ, ਕਿਤੇ ਨਾ ਕਿਤੇ ਉਹਨਾਂ 'ਚ ਅੱਗੇ ਆ ਕੇ ਵਾਇਰਸ ਆ ਜਾਂਦਾ ਹਨਾ, ਵਾਇਰਸ ਨਾਲ ਲੜਨ ਦੀ ਜਿੱਦਾਂ ਮਤਲਬ ਸ਼ਕਤੀ ਘੱਟ ਜਾਂਦੀ, ਬਲੱਡ ਸਾਫ਼ ਜਿਹਾ ਹੁੰਦਾ ਜਾਂਦਾ। ਉੱਦਾਂ ਤੁਸੀਂ ਦੋ ਚਾਰ ਬੱਚੇ ਬਣਾ ਕੇ ਗਾਂਹ ਉਹਨਾਂ ਦਾ ਪਾੜ ਪੜਈਆ ਜਿਹਾ ਕਰ ਲਓ ਹਨਾ, ਤੇ ਇੱਦਾਂ ਕਰ ਸਕਦੇ ਆ, ਇਹਦਾ ਕੋਈ ਚੱਕਰ ਨਹੀਂ, ਇੱਦਾਂ ਨਹੀਂ ਹੁੰਦਾ ਕੁਝ ਵੀ ਵੀ ਲਾ ਨਹੀਂ ਸਕਦੇ ਜਾਂ ਲਾ ਸਭ ਕੁਝ ਸਕਦੇ ਆ।
ਕਈ ਵੇਲੇ ਆਪਣੇ ਖੁੱਡਿਆਂ ਦੇ ਵਿੱਚ ਇੱਦਾਂ ਹੀ ਜਿਨ੍ਹਾਂ ਨੇ ਸ਼ੌਂਕ ਨੂੰ ਰੱਖੇ ਆ, ਉਹ ਵਿੱਚੇ ਹੀ ਲੱਗੀ ਲੁੱਗੀ ਜਾਂਦੇ ਬਾਈ ਸਾਰੇ ਹੀ, ਹਨਾ। ਵੀ ਇੱਦਾਂ ਦਾ ਨਹੀਂ ਕੋਈ ਸੀਨ ਹੁੰਦਾ ਕਿ ਬਿਮਾਰੀ ਆ ਜੂ। ਇਹ ਵੈਸੇ ਆ ਨਾ, ਚਲੋ ਆਪਣੀ ਜਿੱਥੇ ਤੱਕ ਸੋਚ ਹੈਗੀ ਆ ਵੀ ਕਿਤੇ ਨਾ ਕਿਤੇ ਜਾ ਕੇ ਉਹ ਮਤਲਬ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘੱਟ ਜਾਂਦੀ ਖੂਨ ਦੇ ਵਿੱਚ, ਹਨਾ, ਜੇ ਆਪਾਂ ਬਾਹਲਾ ਸ਼ੁੱਧ ਕਰੀ ਜਾਂਦੇ ਆ ਕੰਮ ਨੂੰ, ਹਨਾ, ਬਲੱਡ ਨੂੰ, ਕੰਮ ਨੂੰ ਕਹੀਏ ਨਾ, ਬਲੱਡ ਨੂੰ। ਤੇ ਇੱਕ ਵੀਰ ਦਾ ਹੋਰ ਕਮੈਂਟ, ਕਮੈਂਟ ਤਾਂ ਬਾਈ ਤੁਹਾਡੇ ਆ ਨਾ ਯਾਰ ਸਿਰਾ ਲੱਗ ਗਿਆ ਬਾਈ, ਜਿੱਦਾਂ ਦੇ ਤੁਸੀਂ ਕਮੈਂਟ ਕਰਦੇ ਆ ਨਾ, ਲਵ you ਆ ਸਾਰਿਆਂ ਨੂੰ ਬਾਈ ਹੱਥ ਜੋੜ ਕੇ, ਠੀਕ ਆ। ਤੇ ਜੋੜੇ ਵੱਡੇ ਵੀ ਬਾਈ ਦਿਖਾਵਾਂਗੇ, ਇੱਕ ਬਾਈ ਦਾ ਕਮੈਂਟ ਸੀ ਵੱਡੇ ਜੋੜਿਆਂ ਲਈ ਵੀ ਦਿਖਾਇਓ ਬਾਈ, ਦਿਖਾਊਂਗਾ, ਕੋਈ ਚੱਕਰ ਨਹੀਂ। ਬੱਚੇ ਬੁੱਚੇ ਪਾਲਦੇ, ਆਂਡੇ ਉਂਡਿਆਂ ਤੇ ਬੈਠੇ ਹੁੰਦੇ, ਤੇ ਮੈਂ ਹਨਾ ਬਾਹਲਾ ਛੇੜਦਾ ਨਹੀਂ ਵੀ ਆਂਡੇ ਛੱਡ ਦਿੰਦੇ ਹੁੰਦੇ Kabutar. ਤੇ ਕਈ ਵੇਲੇ ਬਾਹਲੇ ਕੋੜੇ ਜਾਨਵਰ ਹੁੰਦੇ ਜਾਂ ਸਿਆਣੇ ਇੰਨੇ ਕੁ ਹੁੰਦੇ ਆ, ਉਹ ਇੰਨਾ ਕੁ ਉਹਨਾਂ ਨੂੰ ਨੌਲੇਜ ਹੁੰਦੀ ਹੈ, ਜਦੋਂ ਆਪਾਂ ਨੂੰ ਦੇਖ ਲੈਣ ਨਾ ਕਿਤੇ ਆਂਡੇ ਉਂਡਿਆਂ ਤੋਂ ਚੱਕਦੇ ਆ ਤਾਂ ਬਹਿੰਦੇ ਹੀ ਨਹੀਂ ਦੁਬਾਰਾ। ਕਈ Kabutar ਇਹੋ ਜਿਹੇ ਹੁੰਦੇ ਆ। ਬਾਕੀ ਤਾਂ ਕਈ ਬਹਿ ਜਾਂਦੇ, ਕਈ ਤਾਂ ਭਾਵੇਂ ਤੁਸੀਂ ਤਿੰਨ ਖੁੱਡਿਆਂ ਤੋਂ ਆਂਡੇ ਰੱਖੀ ਇੱਧਰ ਚੱਕ ਚੱਕ ਕੇ ਰੱਖੀ ਜਾਓ ਤੇ ਉਹ ਆਂਡਿਆਂ ਤੇ ਬੈਠੇ ਹੀ ਰਹਿੰਦੇ Kabutar, ਉੱਠਦੇ ਨਹੀਂ, ਕਈ ਇੰਨੇ ਸਿਆਣੇ ਹੁੰਦੇ ਆ, ਹਨਾ। ਤੇ ਬਾਈ ਲਕਵੇ ਤੋਂ ਬਾਈ ਕਹਿੰਦੇ, ਠੀਕ ਆ, ਅੱਜ ਮੈਂ ਇੱਕ ਇੰਜੈਕਸ਼ਨ ਲੈ ਕੇ ਆਇਆ ਬਾਈ, ਠੀਕ ਆ, ਉਹ ਆਇਆ ਸਾਢੇ ਕੁ ਤਿੰਨ ਸੌ ਰੁਪਏ ਦਾ ਆਇਆ, ਠੀਕ ਆ, ਪਰ ਉਹਨਾਂ ਮਤਲਬ ਸੌ ਪਰਸੈਂਟ ਹੱਲ ਹੈਗਾ ਵੀ ਹੋਊਗਾ ਉਹਦੇ ਨਾਲ, ਠੀਕ ਆ। ਉਹ ਆਪਾਂ ਹੀ ਸਰ ਰਿਸਰਚ ਕਰਕੇ ਜਾਂ ਕਿੱਦਾਂ ਵੀ ਲਾ ਲਓ ਤੁਸੀਂ ਦਿਮਾਗ ਲਾ ਕੇ ਉਹ ਦੇਖਿਆ ਵੀ ਕਿਸ ਚੀਜ਼ ਤੋਂ ਇਹ ਬਿਮਾਰੀ ਆਉਂਦੀ ਲਕਵੇ ਦੀ, ਹਨਾ। ਇਹ ਜਦੋਂ ਨਾੜਾਂ ਦੀ ਵੀਕਨੈਸ ਹੋ ਜਾਂਦੀ ਨਾ, ਨਾੜਾਂ ਦੀ ਜਦੋਂ ਕਮਜ਼ੋਰ ਨਾੜਾਂ ਵੀਕਨੈਸ ਹੋ ਜਾਂਦੀਆਂ, ਉਦੋਂ ਇਹ ਪ੍ਰੋਬਲਮ ਆਉਂਦੀ ਆ। ਬਾਕੀ ਇੰਨੇ ਚਾਂਸ ਨਹੀਂ ਹੁੰਦੇ ਵੀ ਵੀ ਜਿੱਦਾਂ ਮਤਲਬ ਹੋਰ ਤਰੀਕੇ ਨਾਲ ਲਕਵੇ ਦੀ ਬਿਮਾਰੀ ਕਮਜ਼ੋਰੀ ਕਰਕੇ ਹੀ ਆਉਂਦੀ, ਜਦੋਂ ਕਮਜ਼ੋਰੀ ਹੁੰਦੀ ਕਬੂਤਰਾਂ। ਤੇ ਜੋੜੇ ਵੀ ਬਾਬੇ ਉਹ ਹਨਾ, ਜੋੜੇ ਵੀ ਦਿਖਾਵਾਂਗੇ ਆਪਾਂ, ਤੇ ਉਹ ਅਗਲੀ ਵੀਡੀਓ ਬਣਾਉਂਗਾ ਜਿਹੜੇ ਜੋੜੇ ਜੂੜੇ ਦਿਖਾਉਣੇ ਆ ਜਾਂ ਕਿੱਦਾਂ ਵੀ ਆ। ਤੇ ਬੜਲੇ ਵਾਲੀ ਦਾ ਬਾਈ ਹੁਣ ਜਿੱਦਾਂ ਮਤਲਬ ਆਪਾਂ ਲਾਏ ਸੀ, ਕਿਉਂਕਿ ਨਸਲ ਮੈਂ ਜਿੱਦਾਂ ਹਰੇਕ ਸਾਲ ਆਪਾਂ ਇੱਕ ਨਾ ਇੱਕ ਨਸਲ ਲੈ ਕੇ ਆਈ ਦੀ ਹਨਾ, ਚੇਂਜ ਕਰਨੀ ਹੁੰਦੀ ਆ, ਤੇ ਉਹ ਹਰੇਕ ਸਾਲ ਆਪਾਂ ਜਿੱਦਾਂ ਮਿਸ ਪਾਈ ਦੀ ਆ, ਜੋੜੇ ਕਰੀ ਦੇ ਇੱਧਰ ਉੱਧਰ ਹਨਾ, ਵੀ ਹਰੇਕ ਜੋੜੇ ਦਾ ਜਿੱਦਾਂ ਹੁਣ ਜਿਹੜੇ ਵੀ ਜੋੜੇ ਦਾ ਨਵੇਂ ਬੱਚਿਆਂ ਦਾ ਰਿਜ਼ਲਟ ਵਧੀਆ ਮਿਲਦਾ, ਬੱਚੇ ਟੋਪ ਦੇ ਹੁੰਦੇ, ਉਹ ਫਿਰ ਆਪਾਂ ਚੇਂਜ ਕਰੀਦੇ ਅੱਗੇ ਜਾ ਕੇ। ਤੇ ਇਸ ਕਰਕੇ ਇਹ ਨਸਲ ਹੁਣ ਆਪਾਂ ਹੋਰ ਚੇਂਜ ਕਰਦੇ। ਬਾਕੀ ਵੀ ਬਾਈ ਸਾਰੇ Kabutar ਚੰਗੇ ਆ, ਆਪਾਂ ਸਾਰਿਆਂ ਦਾ ਜੋੜਾ ਦਿਖਾਊ, ਮਤਲਬ ਜੋੜੇ ਵੀ ਦਿਖਾਊਂਗਾ, ਕਿੱਥੇ ਕਿੱਥੇ ਬਾਜ਼ੀਆਂ ਜਿੱਤੇ ਆ, ਕਿੱਥੇ ਕਿੱਥੇ ਨਹੀਂ, ਉਹ ਵੀ ਦੱਸੂਗਾ, ਠੀਕ ਆ। ਤੇ ਬਕਾਇਦਾ ਆਪਾਂ ਜਿੰਨੀਆਂ ਵੀ ਬਾਜ਼ੀਆਂ ਬੂਜ਼ੀਆਂ ਜਿੱਤੇ ਆ, ਇੱਕ ਵੀਡੀਓ ਸਪੈਸ਼ਲ ਬਣਾਵਾਂਗੇ, ਨਾਲੇ ਤਾਂ ਉਸ ਬਾਈ ਦੀ ਜਿੱਤੇ ਹੋਏ ਦੀ ਵੀਡੀਓ ਫੋਟੋ ਪਾਵਾਂਗੇ ਜਾਂ ਵੀਡੀਓ ਲਾਵਾਂਗੇ ਵਿੱਚ ਹਨਾ, ਵੀ ਕਿਹੜੇ ਜੋੜੇ ਦਾ ਬੱਚਾ ਕਿੱਥੇ ਜਿੱਤਿਆ ਤੇ ਕਿੱਥੇ ਕਈ ਬਾਈ ਹਨਾ ਪੁੱਛਦੇ ਵੀ ਬਾਈ ਅੱਖਾਂ ਤੋਂ ਜਿਹੜਾ ਤੁਸੀਂ ਪਾਇਆ ਕਲੀਅਰ ਨਹੀਂ ਆਇਆ, ਬਾਈ ਆਹ ਚੈੱਕ ਕਰ ਲਓ। ਬਾਈ ਆਪਾਂ ਨੂੰ ਸੱਤ ਅੱਠ ਸਾਲ ਹੋ ਗਏ ਯਾਰ, ਇਹਦਾ ਰਿਜ਼ਲਟ ਬਹੁਤ ਘੈਂਟ ਆ, ਠੀਕ ਆ। ਇੱਥੇ ਬੱਚਾ ਇੱਕ ਬਿਮਾਰ ਹੋਇਆ, ਮੈਂ ਤੁਹਾਨੂੰ ਦਿਖਾਉਣਾ, ਉਹਦੀਆਂ ਅੱਖਾਂ ਬਿਲਕੁਲ ਚਿੱਟੀਆਂ ਹੋ ਗਈਆਂ ਸੀ, ਸਿਰਫ ਦੋ ਤਿੰਨ ਵਾਰੀ ਪਾਇਆ, ਅੱਖਾਂ ਬਿਲਕੁਲ ਬਾਈ ਉਹਦੀਆਂ ਪੀਲੀਆਂ ਹੋ ਗਈਆਂ, ਜਿੱਦਾਂ ਸਹੀ ਸੀ ਹਨਾ, ਸਹੀ ਹੋ ਗਈਆਂ, ਤੇ ਕੋਈ ਵੀ ਇੱਦਾਂ ਦਾ ਚਿੱਟਾ ਚੁੱਟਾ ਰਿਹਾ ਨਹੀਂ, ਬਿਲਕੁਲ ਦਿਖਣੋਂ ਬੰਦ ਹੋ ਗਿਆ ਸੀ ਬੱਚੇ ਨੂੰ, ਤੇ ਇਹਨਾਂ ਸੈੱਟ ਹੋ ਗਿਆ ਬਈ, ਬਹੁਤ ਘੈਂਟ ਚੀਜ਼ ਆ। ਤੇ ਇੱਕ ਤੁਹਾਨੂੰ ਮੈਂ ਉਹ ਵੀ ਦਿਖਾਉਣਾ ਜਿਹੜਾ ਆਪਾਂ ਇੰਜੈਕਸ਼ਨ ਲਿਆਂਦਾ, ਪਹਿਲਾਂ ਇਹ ਲਿਆਇਓ ਨਾ, ਆਪਾਂ ਲਾ ਕੇ ਦੇਖਿਆ, ਮੈਂ ਦੇਖਦਾ ਕਬੂਤਰੀ ਨੂੰ ਸਵੇਰੇ ਲਾਇਆ ਸੀ, ਹੁਣ ਦੇਖਦਾ ਉਹਨੂੰ ਕੀ ਫਰਕ ਆ ਹਨਾ। ਤੇ ਮੈਂ ਜਿਹੜੀ ਗੱਲ ਕਰਦਾ ਸੀ ਬਾਈ, ਤੇ ਬਾਈ ਗੱਲ ਵਿੱਚ ਹੀ ਰਹਿ ਗਈ ਸੀ ਉਹ ਜਿਹੜੀ ਮੈਂ ਤੁਹਾਨੂੰ ਇੰਜੈਕਸ਼ਨ ਵਾਲੀ ਦੱਸਦਾ ਸੀ ਨਾ ਵੀ ਕਿਸ ਤੋਂ ਕਮਜ਼ੋਰੀ ਆਉਣ ਤੋਂ ਕਿੱਦਾਂ ਆਉਂਦੀ ਹਨਾ। ਬਾਈ ਜਦੋਂ ਨਾ ਨਾੜਾਂ ਦੀ ਵੀਕਨੈਸ ਹੁੰਦੀ ਆ ਤੇ ਉਦੋਂ ਹੀ ਬਾਈ ਲਕਵੇ ਲੁਕਵੇ ਦੀ ਪ੍ਰੋਬਲਮ ਉਦੋਂ ਹੀ ਆਉਂਦੀ ਆ, ਠੀਕ ਆ, ਜਦੋਂ ਕਮਜ਼ੋਰੀ ਆ ਜਾਂਦੀ ਸਰੀਰ ਨੂੰ। ਤੇ ਉਹ ਚੀਜ਼ ਤੋਂ ਪਹਿਲਾਂ ਮੈਂ ਇੱਕ ਟੀਕਾ ਆਪਾਂ ਲਿਆਂਦਾ, ਠੀਕ ਆ, ਜਿੱਦਾਂ ਟੈ ਆਉਂਦਾ ਨਹੀਂ ਨਿਊਰੋਬਿਨ ਫੋਰਡ ਦਾ ਜਾਂ ਡਾਈਕਾ ਡੂਕਾ, ਬਾਈ ਉਹਨਾਂ ਤੋਂ ਸਾਰਿਆਂ ਤੋਂ ਤੇਜ਼ ਆ, ਠੀਕ ਆ, ਬਹੁਤ ਤੇਜ਼ ਟੀਕਾ, ਉਹਦੇ ਦੋ ਦੋ ਜਾਂ ਤਿੰਨ ਤਿੰਨ ਟਾਕੀ ਲਾਉਣੇ ਆ। ਤੇ ਹਜੇ ਨਾ ਤੁਸੀਂ ਲਿਆਇਓ, ਪਹਿਲਾਂ ਮੈਨੂੰ ਅੱਜ ਮੈਂ ਲਾਇਆ, ਦੋ ਕੁ ਦਿਨ ਮੈਨੂੰ ਲਾ ਕੇ ਦੇਖ ਲੈਣ ਦਿਓ, ਫਿਰ ਜੇ ਉਹਦਾ ਰਿਜ਼ਲਟ ਮਿਲਿਆ ਆਪਾਂ ਨੂੰ ਵਧੀਆ ਹਨਾ, ਆਸ ਤਾਂ ਪੂਰੀ ਆ ਬਾਈ। ਮੈਂ ਹਨਾ ਪੂਰਾ ਦੇਖਿਆ, ਗੂਗਲ ਤੇ ਵੀ ਦੇਖਿਆ, ਉਹ ਸਾਰਾ ਕੁਝ ਜਾ ਕੇ ਦੇਖਿਆ ਕਿ ਇਸ ਚੀਜ਼ ਤੋਂ ਕਿਹਨੂੰ ਮਤਲਬ ਕਿੱਥੇ ਕੰਟਰੋਲ ਕਰਦਾ ਤੇ ਕੀ ਉਹ ਕਿੰਨੀ ਕੁ ਡੋਜ਼ ਦੇਣੀ ਚਾਹੀਦੀ, ਉਸ ਹਿਸਾਬ ਨਾਲ ਆਪਾਂ ਡੋਜ਼ ਬਣਾਈ ਉਹਦੀ, ਠੀਕ ਆ। ਆਪਣੇ ਦਿਮਾਗ ਦੇ ਨਾਲ ਹੀ ਦੇਖ ਕੇ ਉੱਥੋਂ ਵੀ ਕਿੱਦਾਂ ਬੰਦੇ ਨੂੰ ਕਿੰਨੀ ਲੱਗਦੀ ਹੈ ਤੇ ਜਾਨਵਰ ਕਿੰਨੇ ਕਿਲੋ ਦਾ ਤੇ ਕਿੱਥੇ ਆ ਕੇ ਕਿੱਥੇ ਲੱਗਦੀ ਹੈ ਨਾ। ਜਿੱਦਾਂ ਹੁਣ ਜੇ ਜਿਹੜੇ ਪਸ਼ੂ ਹੁੰਦੇ ਬਾਈ ਲੱਤਾਂ ਬਾਹਾਂ ਤੋਂ ਬੈ- ਪੈਰਾਂ ਤੋਂ ਲੱਤਾਂ ਬਾਹਾਂ ਕਹੀਏ ਨਾ, ਲੱਤਾਂ ਲੁੱਤਾਂ ਤੋਂ ਬਹਿ ਜਾਂਦੇ, ਥੱਲੇ ਬਹਿ ਜਾਂਦੇ ਆ ਨਾ ਵੀ ਉੱਠ ਨਹੀਂ ਹੁੰਦਾ, ਇਹ ਉਦੋਂ ਟੀਕਾ ਬਾਈ ਉਹਨਾਂ ਡੰਗਰਾਂ ਨੂੰ ਵੀ ਲਾਇਆ ਜਾਂਦਾ ਤੇ ਉਹ ਡੰਗਰ ਖੜਾ ਹੋ ਜਾਂਦਾ, ਬੈਠਾ ਹੋਇਆ ਡੰਗਰ ਖੜਾ ਹੋ ਜਾਂਦਾ ਆਪਣੇ ਪੈਰਾਂ ਤੇ। ਤੇ ਉਹ ਮੈਂ ਤੁਹਾਨੂੰ ਦੱਸਦਾ ਬਾਈ, ਤੁਸੀਂ ਜੇ ਪਸ਼ੂਆਂ ਪਸ਼ੂਆਂ 'ਚ ਵੀ ਆਉਂਦੀ ਆ, ਪਹਿਲਾਂ ਡਾਕਟਰ ਨਾਲ ਸਲਾਹ ਕਰ ਲਿਓ, ਫਿਰ ਉਸ ਹਿਸਾਬ ਨਾਲ ਇਹ ਟੀਕਾ ਤੁਸੀਂ ਲਾ ਸਕਦੇ ਆ। ਤੇ ਮੈਂ ਤੁਹਾਨੂੰ ਦਿਖਾਉਣਾ ਬਾਈ ਪਹਿਲਾਂ ਟੀਕਾ ਲਿਆ ਕੇ। ਤੇ ਆਹ ਬਾਈ ਟੀਕਾ, ਠੀਕ ਆ, ਇਹਦੀ ਮੈਂ ਫੋਟੋ ਲਾ ਦਿੰਦਾ ਜਾਂ ਮੈਂ ਬੈਕ ਕੈਮਰੇ ਨਾਲ ਤੁਹਾਨੂੰ ਦਿਖਾ ਦਿੰਦਾ, ਇੱਕ ਵਾਰੀ ਦੇਖ ਹੀ ਲਓ। ਆਹ ਬਾਈ ਉਹ ਟੀਕਾ ਆ, ਠੀਕ ਆ, ਹਜੇ ਨਾ ਲਿਆਇਓ ਤੇ ਹਜੇ ਬਾਬੇ ਲਿਆਇਓ ਨਾ, ਠੀਕ ਆ। ਤੇ ਇਹ ਮੈਂ ਤੁਹਾਨੂੰ ਦੱਸੂਗਾ ਕਦੋਂ ਲਿਆਉਣਾ ਆਪਾਂ, ਜਦੋਂ ਪਹਿਲਾਂ ਆਪਾਂ ਨੂੰ ਰਿਜ਼ਲਟ ਮਿਲ ਜੇ, ਠੀਕ ਆ। ਉੱਦਾਂ ਚਲੋ ਮਹਿੰਗਾ ਤਾਂ ਹੈ ਨਹੀਂ, ਸਾਢੇ ਕੁ ਤਿੰਨ ਸੌ ਰੁਪਏ ਦਾ, ਚਲੋ ਬਾਕੀ ਜਿਹੜਾ ਬਾਈ ਦਿਹਾੜੀਦਾਰ ਬੰਦਾ ਜਾਂ ਕਿੱਦਾਂ ਵੀ ਸਾਢੇ ਤਿੰਨ ਸੌ ਵੀ ਉਹਲੀ ਬਹੁਤ ਹੋ ਜਾਂਦਾ ਹਨਾ, ਜੇ ਆਪਾਂ ਦੇਖਿਆ ਜਾਵੇ ਤਾਂ। ਪਰ ਪਹਿਲਾਂ ਆਪਾਂ ਨੂੰ ਰਿਜ਼ਲਟ ਮਿਲੂਗਾ ਬਾਈ, ਫਿਰ ਉਹ ਪੈਸੇ ਲਾਉਣ ਦਾ ਵੀ ਹੱਕਦਾਰ ਵੀ ਬਣਦਾ ਬਾਈ, ਜਿਹਦੇ ਕੋਲ ਚਲੋ ਜਿੰਨੀ ਕੁ ਵੀ ਕਰਦਾ। ਪਰ ਇਹਨਾਂ ਕਰਕੇ ਤਾਂ ਬਾਈ ਲੱਖਾਂ ਵੀ ਛੱਡੇ ਜਾਂਦੇ ਹਨਾ ਜਾਨਵਰਾਂ ਕਰਕੇ। ਆਪਾਂ ਉਨੀ ਚੱਕਰ ਬਾਈ ਮੈਂ ਕਹਿੰਦਾ ਅੱਖਾਂ ਨਹੀਂ ਖੁੱਲਦੀਆਂ ਜਿੰਨੀ ਚੱਕਰ ਆ Kabutar ਨਾ ਦੇਖੀਏ ਸਵੇਰ ਨੂੰ, ਠੀਕ ਆ। ਇੱਦਾਂ ਹੀ ਲੱਗਦਾ ਰਹਿੰਦਾ ਵੀ ਕੋਈ ਚੀਜ਼ ਕਿ ਪਤਾ ਨਹੀਂ ਕਿਹਨੂੰ ਕਿੰਨਾ ਕੁ ਉਧਰੇ ਆ, ਕਿਸੇ ਚੀਜ਼ ਨੂੰ ਮਿਲੇ ਨਹੀਂ ਹਨਾ, ਇਹਨਾਂ ਕਰਕੇ ਬਾਈ ਸਾਰਾ ਕੁਝ ਕਰਦੇ ਆ। ਤੇ ਬਾਕੀ ਮੇਰੀ ਵੀ ਬਾਈ ਉਮੀਦ ਹੁੰਦੀ ਮੈਂ ਉਹੋ ਹੀ ਚੀਜ਼ ਦੱਸਾਂ ਬਾਈ ਜਿਹੜੀ ਵਰਤੀ ਹੁੰਦੀ, ਇਹ ਨਹੀਂ ਕਿ ਹਵਾ 'ਚ ਤੀਰ ਮਾਰੀ ਜਾਈਏ ਵੀ ਫਾਇਦਾ ਵੀ ਨਾ ਹੋਵੇ, ਤੁਹਾਡੇ ਪੈਸੇ ਵੀ ਲਵਾ ਦੇਵਾਂ। ਤੁਸੀਂ ਜਿੰਨੀਆਂ ਵੀ ਵੀਡੀਓ ਦੇਖੀਆਂ ਬਾਈ, ਕੋਈ ਵੀ ਵੀਡੀਓ 'ਚ ਇੱਦਾਂ ਦੀ ਹੋਊਗੀ ਤੁਹਾਡੇ ਪੈਸੇ ਵੇਸਟ ਹੋਏ ਹੋਣਗੇ ਹਨਾ। ਪਹਿਲੀ ਗੱਲ ਤਾਂ ਮੈਂ ਮਹਿੰਗੀ ਚੀਜ਼ ਕੋਈ ਦੱਸਦਾ ਹੀ ਨਹੀਂ, ਠੀਕ ਆ। ਮੈਂ ਤੁਹਾਨੂੰ ਉਹ ਦੂਜਾ ਆਪਾਂ ਵੀਰ ਕੋਲ ਲਿਆਂਦਾ ਸੀ, ਉਹ ਵੀ ਮੈਂ ਬਾਈ ਤਾਂ ਹੀ ਕਿਹਾ ਸੀਗਾ ਵੀ ਆਪਾਂ ਤੁਸੀਂ ਛੋਟੀ ਪੈਕਿੰਗ ਲੈ ਲਿਓ, ਵੱਡੀ ਨਾ ਲਿਓ, ਜਿਹੜੀ ਤਿੰਨ ਕੁ ਸੌ ਰੁਪਏ ਦੀ ਆਉਂਦੀ ਹਨਾ। ਉਹਦਾ ਵੀ ਰਿਜ਼ਲਟ ਬਾਈ ਵਧੀਆ ਆ, ਠੀਕ ਆ, ਕੰਮ ਕਰਦਾ ਉਹ ਵੀ। ਤੇ ਜਦੋਂ ਵਾਇਰਸ ਵਾਇਰਸ ਨੂੰ ਰੋਕਦਾ ਆ, ਹੁਣ ਜਿੱਦਾਂ ਵਿੰਗੇ ਹੋਏ ਸੀ ਬਾਈ ਉਹਨੇ ਹੀ ਸੈੱਟ ਕੀਤੇ ਆ। ਤੇ ਬਾਕੀ ਦਵਾਈਆਂ ਨੇ ਤਾਂ ਚਲੋ ਕੀਤੇ ਜਿਹੜੀਆਂ ਦਵਾਈਆਂ ਆਪਾਂ ਨਾਲ ਦਿੱਤੀਆਂ, ਪਰ ਉਹਨੇ ਗਾਂਹ ਨਹੀਂ ਆਉਣ ਦਿੱਤੀ ਹਨਾ, ਗਾਂਹ ਪ੍ਰੋਬਲਮ ਨੂੰ ਰੋਕ ਕੇ ਰੱਖਿਆ, ਜਿਹੜੇ ਇੱਕ ਵਾਰੀ ਹੋਈਆਂ ਸੀ ਉਹੀ ਹੋਈਆਂ ਹਨਾ। ਤੇ ਜਿਹੜਾ ਬੱਚਾ ਮੈਂ ਤੁਹਾਨੂੰ ਦੱਸਿਆ ਬਾਈ ਮਰਨ ਤੱਕ ਚਲ ਗਿਆ ਸੀ ਦੁਬਾਰਾ ਸੈੱਟ ਹੋ ਕੇ, ਉਹਨੂੰ ਵੀ ਅੱਜ ਆਪਾਂ ਆਹ ਟੀਕਾ ਲਾਉਣਾ ਇੱਕ, ਠੀਕ ਆ। ਉਹਨੂੰ ਮੈਂ ਹਜੇ ਲਾਇਆ ਨਹੀਂ, ਉਹਨੂੰ ਮੈਂ ਦਿੱਤਾ ਨਹੀਂ, ਦਾਣਾ ਦੂਣਾ ਪਾਉਣਾ ਹੁਣ, ਹੱਥੀਂ ਦਾਣਾ ਦੇਣਾ ਪੈਣਾ ਉਹਨੂੰ, ਕਮਜ਼ੋਰ ਬਹੁਤ ਆ, ਖਾਂਦਾ ਨਹੀਂ ਪਿਆ ਦਾਣਾ ਉਹ। ਤੇ ਉੱਦਾਂ ਠੀਕ ਆ, ਉਹਨੂੰ ਕੋਈ ਪ੍ਰੋਬਲਮ ਨਹੀਂ, ਵਿੰਗਾ ਟੇਢਾ ਨਹੀਂ ਹੈਗਾ, ਉੱਦਾਂ ਹੀ ਬਸ ਕਮਜ਼ੋਰੀ ਜੀ ਮੰਨਦਾ। ਦੋ ਤਿੰਨ ਦਿਨ ਉਹਨੂੰ ਛੋਲੇ ਛੂਲੇ ਜੇ ਦੇਵਾਂਗੇ ਤਾਂ ਉਹਨੇ ਸੈੱਟ ਹੋ ਜਾਣਾ, ਨਾਲ ਦਵਾਈ ਦਵੂਈ ਦੇਵਾਂਗੇ ਹਨਾ। ਤੇ ਆਜੋ ਬਾਬੇ ਉਹ ਦਾਣਾ ਦੂਣਾ ਪਾਈਏ, ਦਾਣਾ ਦੂਣਾ ਪਾ ਕੇ ਫਿਰ ਤੁਹਾਡੇ ਸੋਹਣੇ ਸੋਹਣੇ ਜਿਹੜੇ ਤੁਸੀਂ ਕਮੈਂਟ ਕੀਤੇ ਆ ਉਹਨਾਂ ਦਾ ਵੀ ਜਵਾਬ ਦੇਵਾਂਗੇ। ਤੇ ਬਾਈ ਵੀਡੀਓ ਬਾਹਲੀ ਫਸ ਗਈ ਆ, ਜਿੱਦਾਂ ਕਮੈਂਟਾਂ ਦੇ ਜਿਹੜੇ ਮੈਂ ਤੁਹਾਨੂੰ ਦੱਸਿਆ ਨਾ, ਕੁੰਡੀ ਫਸਦੀ ਪਈ ਆ ਕਈਆਂ ਵੀਰਾਂ ਦੇ, ਕਈ ਜਾਂਦੇ। ਕੋਈ ਚੱਕਰ ਨਹੀਂ ਬਾਈ, ਐਦਾਂ ਦਾ ਕੋਈ ਸੀਨ ਨਹੀਂ ਹੈਗਾ ਵੀ ਚਲੋ ਜੇ ਪੰਜ ਜੋੜੇ ਜਿੰਨੇ ਯਾਰ, ਜੇ ਸੱਤ ਅੱਠ ਬੰਦੇ ਦਸ ਬੰਦੇ ਵੀ ਸਿਲੈਕਟ ਹੋਣਗੇ ਨਾ, ਤੇ ਦਸਾਂ ਬੰਦਿਆਂ ਨੂੰ ਹੀ ਦੇਵਾਂਗੇ ਬਾਈ। ਹੋਰ ਦੱਸੋ ਹਨਾ, ਇਹ ਨਹੀਂ ਕਿ ਆਪਾਂ ਪੰਜਾਂ ਬੰਦਿਆਂ 'ਚ ਹੀ ਕੰਮ ਨਿਬੇੜ ਦੇਣਾ ਵੀ ਚਲੋ ਕੋਈ ਗੱਲ ਨਹੀਂ। ਜੇ ਹੁਣ ਆਪਾਂ ਇਹ ਕਰ ਹੀ ਲਿਆ ਨਾ ਤੇ ਦਸ ਦਸਾਂ ਬੰਦਿਆਂ ਨੂੰ ਵੀ ਦੇ ਦਾਂਗੇ, ਦਸ ਜੋੜੇ ਵੀ ਗਿਫਟ ਕਰ ਦਾਂਗੇ, ਕੋਈ ਚੱਕਰ ਨਹੀਂ, ਫੇਰ ਬਣਾ ਲਾਂਗੇ ਯਾਰ ਬਾਬੇ ਨਾਨਕ ਨੇ ਹਨਾ।
ਤੇ ਦਿੱਤੇ ਆ ਜਾਨਵਰ ਉਹਨਾਂ ਤੋਂ ਬਣੀ ਜਾਣਾ, ਠੀਕ ਆ। ਬਾਕੀ ਉਹਨੇ ਮਿਹਰ ਰੱਖੀ ਜਾਣੀ ਤਾਂ ਬੱਚੇ ਪਲੀ ਜਾਣੇ ਆ। ਇੱਕ ਸਾਲ 'ਚ ਆਪਾਂ ਫੇਰ ਉੱਥੇ ਹੀ ਕੰਮ ਖਿੱਚ ਦੇਣਾ ਅਗਲੇ ਸਾਲ ਤੱਕ, ਹਨਾ। ਇੰਨੇ ਕੁ ਬੱਚੇ ਕਢਾ ਕੇ ਫੇਰ ਉਸ ਹਿਸਾਬ ਨਾਲ ਕਬੂਤਰੀਆਂ ਆਪਾਂ ਰੋਕ ਲਈਦੀਆਂ ਹੁੰਦੀਆਂ, ਉਹਦੇ ਨਾਲ ਦੇ ਫੇਰ ਜੋੜੇ ਬਣਾ ਲਾਂਗੇ ਜਿਹੜੇ ਤੁਹਾਨੂੰ ਦਵਾਂਗੇ। ਮੀਂਹ ਨੇ ਥੋੜਾ ਜਿਹਾ ਟਾਈਮ ਦੇ ਦਿੱਤਾ, ਨਹੀਂ ਪਿਆ ਹਨਾ, ਕਣਕ ਸੁੱਕ ਗਈ, ਡਰਾਈ ਜੀ ਹੋ ਗਈ ਆ, ਇੰਨੀ ਪੂਰੀ ਤਾਂ ਨਹੀਂ ਸੁੱਕੀ ਹੈਗੀ ਤੇ ਹਜੇ ਸਲਾਬੀ ਜੀ ਆ ਉਦਾਂ। ਚਲੋ ਮੈਂ ਹਜੇ ਹੋਰ ਦੇਖ ਲੈਂਦਾ ਦਸ ਪੰਦਰਾਂ ਮਿੰਟ ਹੋਰ, ਇਹਨੂੰ ਮਾੜਾ ਜੀ ਹਵਾ ਲੱਗ ਜਾਵੇ ਚੰਗੀ ਤਰ੍ਹਾਂ, ਸਿੱਟੀ ਸੁੱਟੀ ਜੀ ਜਿਹੜੀ ਵਿੱਚ ਹੁੰਦੀ ਆ ਉਹ ਐਦਾਂ ਬਾਈ ਦਾਣਾ ਇਹਦੇ ਉੱਤੇ ਜਾਲੀ ਤੇ ਛਾਲਣ ਦਾ ਇੰਨਾ ਕੁ ਵਧੀਆ ਨਾ, ਧੋ ਕੇ ਜਦੋਂ ਸੁੱਕ ਜਾਂਦੀ ਬਾਈ ਜਿੰਨਾ ਕਚਰਾ ਆ ਉਹ ਸਾਰਾ ਥੱਲੇ ਡਿੱਗ ਜਾਂਦਾ। ਆਹ ਦੇਖੋ ਜਿੰਨਾ ਵੀ ਕਚਰਾ ਕੁਚਰਾ ਥੱਲੇ ਆਹ ਛਿੱਟੀ ਛੁੱਟੀ ਜੀ ਹੋਰ ਅਲੱਗ ਜਿਹਾ ਕੁਛ ਵੀ ਦਾਣਾ ਇੱਦਾਂ ਦਾ ਜਿਹੜਾ Kabutar ਵਾਲੀ ਨਹੀਂ ਸਹੀ ਹੈਗਾ ਆਹ ਦਿਨਾਂ 'ਚ, ਉਹ ਬਾਈ ਥੱਲੇ ਡਿੱਗ ਜਾਂਦਾ ਸਾਰਾ ਹੀ। ਇਸ ਕਰਕੇ ਮੈਂ ਜਾਲੀ ਤੇ ਹੀ ਧੋ ਕੇ ਪਾਉਂਦਾ। ਕਈ ਇੱਕ ਵੀਰ ਕਹਿੰਦਾ ਸੀ ਬਾਈ ਇੱਥੇ ਹੀ ਧੋ ਕੇ ਸੁਕਾਉਂਦੇ ਵੀ ਥੱਲੇ ਸਿੱਟ ਲਿਆ ਕਰੋ। ਥੱਲੇ ਬਾਈ ਇੱਕ ਤਾਂ ਜੇ ਜ਼ਮੀਨ ਵੀ ਗਰਮ ਹੋਵੇ ਤਾਂ ਇਹ ਗਰਮ ਹੋ ਜਾਂਦੀ ਕਣਕ, ਹਨਾ, ਮਾੜੀ ਜਿਹੀ ਹਵਾ ਲੱਗਦੀ ਜਦੋਂ ਫਿਰ ਮੈਂ ਛਾਵੇਂ ਰੱਖ ਦਿੰਦਾ ਹੁੰਦਾ, ਫਿਰ ਜਦੋਂ ਬਿਲਕੁਲ ਹੀ ਠੰਡੀ ਹੋ ਜਾਂਦੀ ਆ ਇਹ ਥੱਲੇ ਉੱਤੋਂ ਹਵਾ ਲੱਗਦੀ ਰਹਿੰਦੀ, ਦਾਣੇ ਜ਼ਿਆਦਾ ਗਰਮ ਨਹੀਂ ਹੁੰਦੇ। ਤੇ ਕਿਉਂਕਿ ਆਹ ਦਿਨਾਂ ਦੇ ਵਿੱਚ ਬਾਈ ਧੁੱਪੇ ਹੀ ਸੁਕਾ ਹੋਣ ਡੇ ਆ, ਕਰੀਏ ਕੀ ਹੁਣ, ਸਲਾਬਾ ਹੀ ਇੰਨਾ ਆ ਤੇ ਅੰਦਰ ਤਾਂ ਸੁੱਕਦੇ ਵੀ ਨਹੀਂ, ਹਨਾ। ਜੇ ਆਪਾਂ ਕਹੀਏ ਵੀ ਅੰਦਰ ਸੁਕਾ ਲਾਂਗੇ, ਅੰਦਰ ਨਹੀਂ ਸੁੱਕਦੇ ਬਾਈ। ਤੇ ਇੱਥੇ ਮਾੜੇ ਮੋਟੇ ਸਿਲਣ ਜੀ ਜਦੋਂ ਸੁੱਕ ਜਾਂਦੀ ਆ ਫਿਰ ਆਪਾਂ ਛਾਵੇਂ ਰੱਖ ਦਈਦੇ। ਆਹ ਦਿਨਾਂ 'ਚ ਤਾਂ ਚਲੋ ਬੱਦਲ ਹੈਗਾ, ਇੱਥੇ ਤਾਂ ਮੈਂ ਛਾਵੇਂ ਹੀ ਆਇਆ, ਇੱਕ ਹਿਸਾਬ ਦੇ ਛਾਵੇਂ ਹੀ ਸੁੱਕਣ ਡਏ ਆ, ਇਹਦਾ ਤਾਂ ਕੋਈ ਨੁਕਸਾਨ ਨਹੀਂ ਹੈਗਾ। ਉੱਦਾਂ ਕਣਕ ਬਾਈ ਜੇ ਆਹ ਦੇਖੋ ਕਣਕ ਸਾਫ਼ ਦੇਖੋ, ਠੀਕ ਆ, ਹਜੇ ਜਦੋਂ ਸੁੱਕ ਜੂਗੀ ਐਨ ਚਿੱਟੀ ਚਮਕਣ ਲੱਗ ਪੈਂਦੀ, ਕੋਈ ਵੀ ਦਾਣਾ ਮਤਲਬ ਇੱਦਾਂ ਦਾ ਨਹੀਂ ਹੁੰਦਾ, ਜਿਹੜਾ ਟੁੱਟਾ ਭੱਜਾ ਵੀ ਦਾਣਾ ਖਰਾਬ ਖਰੂਬ ਵੀ ਹੁੰਦਾ ਉਹ ਵੀ ਥੱਲੇ ਡਿੱਗ ਜਾਂਦਾ ਆ। ਬਾਕੀ ਮੋਟੀ ਮੋਟੀ ਕਣਕ ਹੀ ਬਸ ਇਹਦੇ ਉੱਤੇ ਰਹਿੰਦੀ ਆ। ਕੋਈ ਨਹੀਂ ਜੇ ਇੰਨੀ ਕੁ ਵੇਸਟ ਹੁੰਦੀ ਬਾਈ ਜਾਨਵਰ ਜਨਵਰ ਹੋਰ ਚੁੱਕ ਜਾਂਦੇ ਆ, ਕੋਈ ਚੱਕਰ ਨਹੀਂ, ਜੇ ਮਾੜੀ ਮੋਟੀ ਕਣਕ ਵੇਸਟ ਵੀ ਹੁੰਦੀ ਨਾ ਇੱਦਾਂ, ਪਰ ਕਬੂਤਰਾਂ ਤੱਕ ਸਾਫ਼ ਕਣਕ ਜਾਂਦੀ ਪੂਰੀ। ਤੇ ਲਓ ਬਾਬਿਓ ਚਿੜੀਆਂ ਚੁੜੀਆਂ ਨੂੰ ਵੀ ਦਾਣਾ ਪਾਣੀ ਆ, ਕਬੂਤਰੀਆਂ ਨੂੰ ਵੀ ਦਾਣਾ ਪਾ ਦਈਏ। ਖੁੱਡਾ ਮਾੜਾ ਜਿਹਾ ਸਾਫ਼ ਕਰਨ ਵਾਲਾ ਇਹ ਕਰਨਾ ਮੈਂ, ਇਹਨਾਂ ਨੂੰ ਮੈਂ ਪਹਿਲਾਂ ਇੱਕ ਵਾਰੀ ਦਾਣੇ ਪਾ ਹਟਿਆ, ਦੁਬਾਰਾ ਫੇਰ ਪਾਈਏ। ਤੇ ਉੱਪਰ ਵੀ ਜਿੰਨੇ ਵੀ Kabutar ਕਬੂਤਰਾ ਦਾਣਾ ਪਾ ਲਈਏ ਨਾ। ਮੈਂ ਵੀਡੀਓ ਐਡਿਟ ਕਰਦਾ ਸੀ ਤੇ ਥੋੜ੍ਹਾ ਜਿਹਾ ਲੇਟ ਹੋ ਗਿਆ, ਨਾਲੇ ਕਣਕ ਸੁੱਕਣ ਤੱਕ ਵੀ ਰੁਕਣਾ ਪੈਣਾ ਸੀ ਆਪਾਂ। ਤੇ ਆਹ ਵੀ ਦਾਣਾ ਲਿਆਉਣਾ ਵੀ ਥੋੜ੍ਹਾ ਹੀ ਰਹਿ ਗਿਆ, ਠੀਕ ਆ। ਇਹ ਮੈਂ ਤੁਹਾਨੂੰ ਦੱਸਿਆ ਆਪਾਂ ਕੀ ਕੀ ਪਾਉਂਦੇ ਮਿਕਸ ਕਰਕੇ ਨਾ, ਆਹ ਦਾਣਾ ਪਾਈਦਾ ਆਪਾਂ ਇਹਦੇ। ਤੇ ਇਹ ਦਾਣਾ ਹੁਣ ਛੋਲੇ ਤਾਂ ਜ਼ਿਆਦਾ ਕੀਤੇ ਆ ਕਿਉਂਕਿ Kabutar ਕਮਜ਼ੋਰ ਹੋ ਗਏ ਸੀ, ਹਨਾ। ਤੇ ਜਿੰਨੀ ਕਬੂਤਰਾਂ ਜਾਨ ਹੋਊਗੀ ਤਾਂ ਹੀ Kabutar ਬਿਮਾਰੀ ਨਾਲ ਲੜੂਗੇ। ਤੇ ਥੋੜ੍ਹੀ ਜਿਹੀ ਹੁਮਸ ਜਿਹੀ ਹੁੰਦੀ ਪਈ ਆ ਖੁੱਡੇ 'ਚੋਂ, ਮੈਂ ਖੁੱਡਾ ਖੋਲਦਾ, ਹੁਮਸ ਤਾਂ ਨਹੀਂ ਮਤਲਬ ਗਰਮੀ ਆ, ਜਿੱਦਾਂ ਸੇਕ ਜਿਹਾ ਬਣਦਾ ਪਿਆ, ਕਿਉਂਕਿ ਇਹ ਆਪ ਹੀ ਬਹੁਤ ਗਰਮ ਹੁੰਦੇ ਨਾ Kabutar, ਆਪ ਹੀ ਬਹੁਤ ਗਰਮ ਹੁੰਦੇ, ਤਸੀਰ ਇਹਨਾਂ ਦੀ ਗਰਮ ਬਹੁਤ ਹੁੰਦੀ ਆ। ਤੇ ਆਹ ਚੈੱਕ ਕਰੋ Kabutar ਹੁਣ ਅੱਜ ਆਹ ਥੋੜ੍ਹੇ ਕੁ ਦਿਨ ਹੀ ਹਜੇ ਆਪਾਂ ਛੋਲੇ ਛੂਲੇ ਜਿਹੇ ਪਾਏ ਆ। ਤੇ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਗੁੱਛਾ ਜੀਆਂ ਮਲੱਪ, ਆਹ ਦੇਖੋ ਹੁਣ Kabutar ਭੁੱਖੇ ਹੋ ਗਏ ਨਾ, ਸਾਰੇ ਚੈਂਟ ਹੋ ਗਏ ਆ। ਇਹ ਮਲੱਪਾਂ ਦੀ ਨਿਸ਼ਾਨੀ ਆ, ਜਦੋਂ Kabutar ਰੱਜੇ ਹੁੰਦੇ ਆ ਫਿਰ ਗੁੱਛਾਂ ਜੀਆਂ ਮਾਰ ਕੇ ਬਹਿੰਦੇ, ਇਹੀ ਨਿਸ਼ਾਨੀ ਹੁੰਦੀ ਮਲੱਪਾਂ ਮਲੁੱਪਾਂ ਦੀ, ਇੱਥੋਂ ਪਤਾ ਲੱਗ ਜਾਂਦਾ ਹੁੰਦਾ। ਇੱਕ ਤਾਂ ਨੱਕ ਤੋਂ ਨਾ, ਇੱਥੋਂ ਨੱਕ ਤੋਂ ਇਹ ਪਰ ਪੱਟਦੇ ਆ, ਉਦੋਂ ਸਾਫ਼ ਹੀ ਪਤਾ ਲੱਗ ਜਾਂਦਾ ਵੀ ਕਬੂਤਰਾਂ 'ਚ ਮਲੱਪ ਆ। ਤੇ ਲਿਆਓ ਬਾਬੇ ਪਹਿਲਾਂ ਦਾਣਾ ਦੂਣਾ ਪਾ ਲਈਏ ਹਨਾ, ਹੁਣ ਟਾਈਮ ਬਹੁਤ ਹੋ ਗਿਆ ਤੇ ਗੱਲਾਂ ਬਾਤਾਂ ਕਰਦੇ ਆ ਫੇਰ ਬਾਅਦ ਚੋਂ। ਆ ਬਾਲਟੀ ਸਾਫ਼ ਕਰਕੇ ਤੇ ਕੱਪੜਾ ਮਾਰ ਕੇ ਤੇ ਚੰਗੀ ਤਰ੍ਹਾਂ ਤੇ ਕਣਕ ਚੱਕੀਏ, ਕਣਕ ਮਿਕਸ ਕਰਕੇ ਕਬੂਤਰਾਂ ਨੂੰ ਦਾਣਾ ਪਾਈਏ। ਤੇ ਆਹ ਛਤਰੀ ਵੀ ਮੈਂ ਥੱਲੇ ਲਾਉਣੀ, ਹੋਰ ਨਾ ਹਵਾ ਨਾ ਉੱਡ ਜੇ, ਹਵਾ ਚੱਲਣ ਲੱਗ ਪਈ ਮਾੜੀ ਮਾੜੀ। ਤੇ ਉਹ Kabutar ਆਪਣਾ ਉੱਤੇ ਹੀ ਬੈਠਾ, ਉਹ ਵੀ ਉਹ ਆ ਗਿਆ ਥੱਲੇ, ਉਹਨੂੰ ਮੈਂ ਫੜ ਲੈਣਾ ਹੁਣ ਉੱਥੋਂ। ਕਬੂਤਰੀ ਫੇਰ ਉਸੇ ਟੈਂਕੀ ਤੇ।
ਜਿਹੜੇ ਇਹ Kabutar ਆ ਬਾਈ ਡੰਡਿਆਂ ਵਾਲੇ ਹੋ ਗਏ ਜਾਂ ਇਹ ਜਿੰਨੀ ਵੀ ਮਤਲਬ ਤਕਰੀਬਨ ਨਸਲ ਹੈਗੀ। ਤੇ ਗੱਲ ਮੈਂ ਵਿੱਚ ਕੱਟਣ ਲੱਗਾ ਬਾਬਿਓ, ਆਹ ਆਇਆ ਇੱਕ Kabutar ਕਿਸੇ ਦਾ, ਜਿਹੜਾ ਹੀ ਹੋਇਆ ਭਰਾ ਦੇਖ ਲਿਓ, ਜਿੱਦਾਂ ਰੰਗ ਰੁੰਗ ਲੱਗਾ ਹੋਇਆ ਫਿਰ ਤਾਂ ਮੈਂ ਪਛਾਣ ਕੇ ਦੱਸ ਦੂੰਗਾ ਵੀ ਮਲਕਪੁਰ ਫਿਰਦਾ। ਰੰਗ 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 ਨਹੀਂ ਕਲੀਅਰ ਹੁੰਦਾ ਬਾਬੇ, ਉੱਚਾ ਖੜਾ Kabutar. ਜੇ ਬਹਿ ਵੀ ਗਿਆ ਤਾਂ ਦੱਸ ਦੂੰ, ਪਰ ਬਹਿਣ ਵਾਲੇ ਲੱਛਣ ਹੈ ਨਹੀਂ, Kabutar ਗਿਆ ਸਿੱਧਾ ਹੀ। ਉਹ ਹੋ ਗਿਆ, ਫੇਰ ਮੁੜ ਆਇਆ, ਮੁੜੂ ਕੇ ਗਿਆ ਨਹੀਂ ਗਿਆ, ਗਿਆ ਫੇਰ ਸਿੱਧਾ ਹੀ ਗਿਆ। ਇਹ Kabutar ਰੁਕਣਾ ਨਹੀਂ ਬਾਈ, ਇਹ ਵਾਪਸ ਹੀ ਜਾਊ, ਗਿਆ ਸਿੱਧਾ ਹੀ। ਇਹ ਹੁੰਦੀ ਬਾਈ ਨਸਲ, ਠੀਕ ਆ। ਜਿਹੜੇ Kabutar ਇੱਦਾਂ ਬਾਈ ਨਸਲ ਨੂੰ ਜਾਂਦੇ ਆ, ਸਿੱਧੇ ਹੀ ਲੰਘਦੇ ਆ, ਉਹ Kabutar ਵਾਪਸ ਵੀ ਆਉਣ ਦੀ ਹਿੰਮਤ ਰੱਖਦੇ ਹੁੰਦੇ ਆ। ਤੇ ਇਹ ਤਾਂ ਪਤੰਦਰ ਮੈਨੂੰ ਲੱਗਦਾ ਮੇਰੀ ਇਹ ਗੱਲ ਝੂਠੀ ਪਾਊਗਾ, ਵਾਪਸ ਆ ਗਿਆ। ਆ ਆ ਗਿਆ ਬਾਬੇ ਵਾਪਸ ਆ ਫਿਰਦਾ। ਤੇ ਜੇ ਕਿਸੇ ਬਾਈ ਦਾ Kabutar ਨਿਕਲਿਆ ਹੋਇਆ ਤਾਂ ਬਾਈ ਮਲਕਪੁਰ ਫਿਰਦਾ ਆਪਣੇ ਲਾਗੇ ਛਾਗੇ ਤੇ, ਜਿੰਨੇ ਵੀ ਵੀਰ ਵੀਡੀਓ ਦੇਖਦੇ ਆ ਨਾ। ਤੇ ਰੰਗ ਨਹੀਂ ਬਾਈ ਕਲੀਅਰ ਹੁੰਦਾ, ਇਹ ਮੈਨੂੰ ਲੱਗਦਾ ਬੈਠੂਗਾ ਪਤੰਦਰ ਤਾੜੇ ਮਾਰਦਾ। ਆ ਗਿਆ ਬਈ, ਆ ਗਿਆ, ਇਹ ਬੈਠੂਗਾ, ਇਹਦਾ ਤਾੜੇ ਤੂੜੇ ਮਾਰੀ ਜਾਂਦਾ ਪਤੰਦਰ। ਚਲੋ ਜੇ ਬਹਿ ਵੀ ਗਿਆ ਤਾਂ ਮੈਂ ਦੱਸ ਦੂੰਗਾ, ਕੋਈ ਚੱਕਰ ਨਹੀਂ, ਵੀਡੀਓ ਦੇ ਵਿੱਚ ਹੀ ਦੱਸ ਦੂੰਗਾ ਜੇ ਬਹਿ ਜੂਗਾ ਹਨਾ, ਤੇ ਦੇ ਦੇਵਾਂਗੇ ਜਿਹਦਾ ਵੀ ਹੋਊਗਾ। ਪਹਿਲੀ ਗੱਲ ਤਾਂ ਆਪਾਂ ਫੜਨਾ ਨਹੀਂ ਬਾਈ, ਕਿਉਂਕਿ ਡਰ ਲੱਗਦਾ ਪ੍ਰੋਬਲਮ ਤੋਂ, ਤੇ ਜਿਹਦਾ ਵੀ ਹੋਇਆ ਤਾਂ ਵਾਪਸ ਮੋੜੀ ਜਾਵੇ ਤਾਂ ਵਧੀਆ ਗੱਲ ਆ।
ਤੇ ਲੋ ਬਾਬਿਓ, Kabutar ਉਹ ਚਲ ਗਿਆ ਸੀਗਾ, ਠੀਕ ਆ। ਤੇ ਹੁਣ ਮੈਂ ਦਾਣੇ ਪਾਉਣੇ ਆ, ਇਸ ਕਰਕੇ ਮੈਂ ਕਿਹਾ ਚਲੋ ਵੀਡੀਓ ਖਤਮ ਕਰ ਦਵਾਂ, ਵੀਡੀਓ ਅਪਲੋਡ ਕਰ ਲਈਏ, ਠੀਕ ਆ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਈ ਭਰਾਵਾਂ ਦੇ ਆ ਜਵਾਬ ਨਹੀਂ ਦਿੱਤੇ ਜਾਂਦੇ ਪਏ ਬਾਈ, ਕਮੈਂਟ ਆਉਂਦੇ ਹੀ ਬਹੁਤ ਆ ਤੇ ਕਮੈਂਟਾਂ ਦੇ ਵਿੱਚੋਂ ਮੈਨੂੰ ਵੀ ਪੜ੍ਹਨ ਦੇ ਔਖੇ। ਕੋਈ ਚੱਕਰ ਨਹੀਂ, ਮੈਂ ਇੱਕ ਦਿਨ ਹੁਣ ਸਾਰੇ ਪੜ੍ਹ ਕੇ ਤੇ ਮੈਂ ਸਾਰਿਆਂ ਦਾ ਜਵਾਬ ਦੇ ਦੂੰਗਾ ਅਗਲੀ ਵੀਡੀਓ 'ਚ, ਮੈਂ ਸਾਰੇ ਕਮੈਂਟ ਪੜ੍ਹ ਲੂੰਗਾ, ਠੀਕ ਹੈ। ਜਿੰਨੇ ਵੀ ਜਿਨ੍ਹਾਂ ਦੇ ਵੀ ਕੋਈ ਵੀ ਪ੍ਰੋਬਲਮ ਤੋਂ ਹੋਇਆ, ਅੱਜ ਸ਼ਾਮ ਰਾਤ ਨੂੰ ਬਹਿ ਕੇ ਨਾਲੇ ਵੀਡੀਓ ਦੇਖੂੰਗਾ, ਨਾਲੇ ਤੁਹਾਡੇ ਕਮੈਂਟਾਂ ਦੇ ਜਵਾਬ ਦਊਂਗਾ, ਤੇ ਨਾਲੇ ਕੱਲ੍ਹ ਨੂੰ ਵੀਡੀਓ ਦੇ ਵਿੱਚ ਵੀ ਜਵਾਬ ਦੇ ਦਾਂਗੇ ਪੜ੍ਹ ਕੇ, ਠੀਕ ਹੈ। ਓਕੇ ਬਾਬਿਓ, ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ 'ਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ, ਕਿਉਂਕਿ ਵੀਡੀਓ ਅਗਲੇ ਆਉਣ ਵਾਲੀਆਂ ਬਹੁਤ ਘੈਂਟ ਹੋਣੀਆਂ ਬਾਈ। ਤੇ ਆਪਾਂ ਜਿਹਨਾਂ ਜਿਹਨਾਂ ਵੀਰਾਂ ਕੋ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਇੰਟਰਵਿਊ ਕਰਨ ਜਾਣੀ, ਉਹ ਸ਼ੁਰੂ ਕਰ ਦੇਣੀ ਆਪਾਂ ਬਹੁਤ ਜਲਦੀ, ਦਿਨ ਥੋੜ੍ਹਾ ਜਿਹਾ ਪੱਧਰਾ ਹੋ ਜੇ। ਤੇ ਠੀਕ ਹੈ ਬਾਬਿਓ, ਮਿਲਦੇ ਹਾਂ ਅਗਲੀ ਵੀਡੀਓ 'ਚ।